ਕਿਸੇ ਨੇ ਸਿੱਖੀ ਦਾ ਪੈਰਾਮੀਟਰ ਚੈੱਕ ਕਰਨਾ ਹੋਵੇ ਨਾ ਕਿਸੇ ਟਾਈਮ ਤੇ ਚਮਕੌਰ ਦੀ ਗੜੀ 'ਚ ਆਉਣਾ ਪਊਗਾ ਉਹਨੂੰ। ਅੱਜ ਵੀ ਤੁਸੀਂ ਸਿੱਖੀ ਦੀ ਬੁਲੰਦੀ ਵੇਖਣੀ ਹੋਵੇ ਨਾ ਵੀ ਸਿੱਖੀ ਕਹਿੰਦੇ ਕਿਹਨੂੰ ਆ, ਸਿੱਖੀ ਦਾ ਪੈਰਾਮੀਟਰ ਕਿੰਨਾ ਕੁ ਉੱਚਾ ਵਾ, ਸਾਨੂੰ ਚਮਕੌਰ ਦੀ ਗੜੀ 'ਚ ਜਾਣਾ ਪਊਗਾ। ਅਸੀਂ ਇਹ ਗੱਲ ਤੇ ਕਹੀ ਜਾਂਦੇ ਆ ਦਸ ਲੱਖ ਦਾ ਮੁਕਾਬਲਾ ਚਾਲੀਆਂ ਨਾਲ ਹੋਇਆ, ਇਹਦੇ ਗੱਲ ਪੱਕੀ ਆ, ਪਰ ਉਹਨਾਂ ਚਾਲੀਆਂ ਦੀ ਕੰਡੀਸ਼ਨ ਵੇਖੋ ਇੱਕ ਵਾਰੀ। ਸਾਲ ਸਾਲ ਹੋ ਗਿਆ ਉਹਨਾਂ ਨੇ ਘਰਾਂ ਦਾ ਮੂੰਹ ਨਹੀਂ ਵੇਖਿਆ, ਬੱਚਿਆਂ ਦਾ ਮੂੰਹ ਨਹੀਂ ਵੇਖਿਆ, ਮਾਂ ਪਿਓ ਦਾ ਮੂੰਹ ਨਹੀਂ ਵੇਖਿਆ, ਚੰਗੀ ਤਰ੍ਹਾਂ ਖਾ ਕੇ ਨਹੀਂ ਵੇਖਿਆ, ਬਹਿ ਕੇ ਨਹੀਂ ਵੇਖਿਆ, ਪੀ ਕੇ ਨਹੀਂ ਵੇਖਿਆ, ਸੌਂ ਕੇ ਨਹੀਂ ਵੇਖਿਆ, ਰੱਜ ਕੇ ਗਰਮੀ ਝੱਲੀ, ਰੱਜ ਕੇ ਠੰਡ ਝੱਲੀ ਤੇ ਚਮਕੌਰ ਦੀ ਗੜੀ 'ਚ ਪਹੁੰਚੇ ਤੇ ਅੱਗੇ ਮੌਤ ਖਲੋਤੀ ਆ। ਹੁਣ ਉੱਥੇ ਹਾਰ ਥੋੜਾ ਪੈਣੇ ਆ, ਇਹ ਉਹਨਾਂ ਨੂੰ ਪਤਾ ਵਾ। ਪਰ ਧੰਨ ਆ ਉਹ ਚਾਲੀ ਜਿਹੜੇ ਚਮਕੌਰ ਦੀ ਗੜੀ 'ਚ ਖਲੋ ਕੇ ਇੰਨਾ ਕੁਝ ਝੱਲ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਕ ਵਾਰੀ ਵੀ ਉਲਾਂਭਾ ਨਹੀਂ ਮਾਰਦੇ। ਮਹਾਰਾਜ ਜਿੱਦਾਂ ਦੇ ਤੇਰੇ ਨਾਲ ਆਏ ਆ ਭੁੱਖੇ ਹੀ ਮਰ ਚੱਲੇ ਆ। ਹੁਣ ਮਾਰ ਗਏ ਆਪਣੇ ਵੱਲ ਝਾਤੀ। ਸਿੱਖੀ ਦਾ ਪੈਰਾਮੀਟਰ ਕਿੱਥੇ ਆ? ਚਮਕੌਰ ਦੀ ਗੜੀ 'ਚ। ਸਾਡੀ ਸਿੱਖੀ ਆ ਗੱਲਾਂ ਬਾਤਾਂ ਵਾਲੀ, ਸਾਡੀ ਸਿੱਖੀ ਆ ਗੱਲਾਂ ਬਾਤਾਂ ਵਾਲੀ। ਅਸੀਂ ਗੁਰੂ ਦੇ ਦਰਬਾਰ ਵਿੱਚ ਆਉਂਦੇ ਆ, ਸਾਡੇ ਚੋਂ ਪੰਜ ਚਾਰ ਪਰਸੈਂਟ ਉਹ ਹੋਣਗੇ ਜਿਹੜੇ ਸਿਰਫ ਧੰਨਵਾਦ ਹੀ ਕਰਦੇ ਆ, ਮਹਾਰਾਜ ਤੇਰਾ ਧੰਨਵਾਦ, ਮਹਾਰਾਜ ਤੇਰਾ ਧੰਨਵਾਦ। ਨਹੀਂ ਤੇ ਮੇਰੇ ਵਰਗੀ ਬਹੁਤੀ ਦੁਨੀਆ ਸਵਾਏ ਉਲਾਂਭਿਆਂ ਤੋਂ ਦੂਜਾ ਕੰਮ ਹੀ ਕੋਈ ਨਹੀਂ ਕਰਦੀ। ਆਹ ਨਹੀਂ ਦਿੱਤਾ ਤੇ ਉਹ ਨਹੀਂ ਦਿੱਤਾ, ਆਹ ਨਹੀਂ ਦਿੱਤਾ ਤੇ ਉਹ ਨਹੀਂ ਦਿੱਤਾ। ਸਿੱਖੀ ਦਾ ਪੈਰਾਮੀਟਰ ਵੇਖੋ, ਉਹ ਕੋਈ ਪੈਸੇ ਲਈ ਥੋੜਾ ਲੜ ਰਹੇ ਜਿਹੜਾ ਉੱਥੇ ਚਾਲੀ ਬੰਦੇ ਲੜ ਰਹੇ ਆ। ਤੇ ਜੇ ਸਾਡੇ ਵਰਗੇ ਹੁੰਦੇ, ਮੰਨ ਲਓ ਮੈਂ ਹੀ ਹੁੰਦਾ, ਮੈਂ ਆਪਣੇ ਆਪ ਨੂੰ ਸਭ ਤੋਂ ਘਟੀਆ ਗਿਣਾ ਉਸ ਸ਼ੈਲੀ 'ਚ, ਸਭ ਤੋਂ ਨੀਵਾਂ ਬੰਦਾ ਗਿਣਾ ਮੈਂ ਆਪਣੇ ਆਪ ਨੂੰ। ਜੇ ਮੇਰੇ ਵਰਗੀ ਸੋਚ ਵਾਲਾ ਬੰਦਾ ਹੁੰਦਾ ਤੇ ਸ਼ਾਇਦ ਮਹਾਰਾਜ ਨੂੰ ਚਮਕੌਰ ਦੀ ਗੜੀ 'ਚ ਕਹਿ ਹੀ ਦਿੰਦਾ, ਮਹਾਰਾਜ ਲੜਾਂਗੇ ਤਦ, ਪਹਿਲਾਂ ਇਹ ਦੱਸ ਵੀ ਐਫ ਡੀ ਕਿੰਨੇ ਲੱਖ ਦੀ ਕਰਾਏਗਾ। ਹੁਣ ਤੇ ਸਾਡੀ ਖੇਡ ਇਹੋ ਰਹਿ ਗਈ ਵੀ ਦਓਗੇ ਕੀ ਤੇ ਸਿੱਖ ਰਹਿਣਾ ਜੀ ਅਸੀਂ। ਆ ਧਰਮ ਤਬਦੀਲੀ ਵਾਲਾ ਚੱਕਰ ਤਾਈਓ ਚੱਲਣ ਡਿਆ। ਸਾਡੇ ਜੀ ਨਿਆਣਿਆਂ ਦੀਆਂ ਫੀਸਾਂ ਤਾਰਨ ਵਾਲੀਆਂ ਤੇ ਫਲਾਣੇ ਧਰਮ ਵਾਲਿਆਂ ਦੇ ਤੁਹਾਡੇ ਨਿਆਣਿਆਂ ਦੀਆਂ ਫੀਸਾਂ ਤਾਰ ਦਿੰਨੇ, ਅਸੀਂ ਉੱਧਰ ਚੱਲੇ ਆ। ਜੰਮੇ ਤੂੰ ਆ ਤੇ ਫੀਸ ਕੋਈ ਤਾਰੂਗਾ ਤੇਰੇ ਨਿਆਣਿਆਂ ਦੀ? ਇਹ ਜੰਮੇ ਦੇ ਤੂੰ ਉਦਾਂ ਦੇ ਬੜਾ ਕਹਿਣਾ ਮੇਰਾ ਛਿੰਦਾ ਮੇਰਾ ਲਾੜਦਾ ਤੇ ਫੀਸ ਕੋਈ ਤਾਰੇ। ਪਾਪਾ ਬਿਮਾਰ ਹੋ ਗਿਆ ਵਾ ਤੇ ਹਸਪਤਾਲ ਦੀ ਨਾ ਫੀਸ ਦੇਣ ਵਾਲੀ ਆ ਤੇ ਦੂਜੇ ਧਰਮ ਵਾਲੇ ਸਾਡੇ ਪਾਪੇ ਦੀ ਫੀਸ ਤਾਰਨ ਲੱਗੇ ਆ ਹਸਪਤਾਲ 'ਚ, ਅਸੀਂ ਤਦ ਦੂਜੇ ਧਰਮ ਚੱਲੇ। ਪਿਓ ਤੇਰਾ ਤੈਨੂੰ ਜੰਮ ਕੇ ਤੈਨੂੰ ਜਵਾਨ ਕਰਕੇ ਸੈੱਟ ਕਰਦਾ ਮਰਨ ਕਿਨਾਰੇ ਪਹੁੰਚ ਗਿਆ ਪਿਓ ਤੇਰਾ, ਤੇ ਫੀਸਾਂ ਤੇਰੇ ਪਿਓ ਦੀਆਂ ਕੋਈ ਹੋਰ ਤਾਰੇ। ਇਹਦੇ ਕਿਸੇ ਖਾਤੇ 'ਚ ਲਿਖਿਆ ਹੀ ਨਹੀਂ ਹੋਣਾ ਚਾਹੀਦਾ।
ਅਸੀਂ ਪਤਾ ਨਹੀਂ ਕਿਹੜੀ ਸਿੱਖੀ ਲੱਭਣ ਲੱਗ ਪਏ ਆ। ਸਾਡੀ ਦੁਕਾਨ ਦਾ ਸ਼ਟਰ ਲਵਾਤਾ, ਅਸੀਂ ਚੱਲੇ ਦੂਜੇ ਧਰਮ 'ਚ। ਸਾਨੂੰ ਲੈਂਟਰ ਪਵਾਤਾ, ਚੱਲੇ ਦੂਜੇ ਧਰਮ 'ਚ। ਸਾਡਾ ਬੂਹਾ ਟੁੱਟਾ ਸੀ, ਉਹ ਲਵਾਤਾ, ਅਸੀਂ ਚੱਲੇ ਦੂਜੇ ਧਰਮ 'ਚ। ਦਸ ਦਸ ਵੀਹ ਵੀਹ ਹਜ਼ਾਰ ਤੇ ਧਰਮ ਛੱਡਣ ਲੱਗੇ, ਜੇ ਪੰਜਾਹ ਹਜ਼ਾਰ ਵੱਜਾ ਟਪੂਸੀ ਉਹਨਾਂ ਉਧਰ ਵੀ ਮਾਰ ਜਾਣੀ ਆ ਮੁੜ ਕੇ। ਉਹਨਾਂ ਕਦੇ ਖਲੋਣਾ ਥੋੜਾ, ਲਾਲਚੀ ਬੰਦੇ ਦੀਆਂ ਕਦੇ ਬ੍ਰੇਕਾਂ ਥੋੜਾ ਹੁੰਦੀਆਂ ਵਾ। ਤੇ ਜੇ ਉਹਨਾਂ ਨੂੰ ਇੱਕ ਲੱਖ ਦੀ ਆਫਰ ਆਈ ਤੇ ਛਾਲ ਉਹਨਾਂ ਤੀਜੇ ਬੰਨੇ ਵੀ ਮਾਰ ਜਾਣੀ ਆ। ਇਹ ਤੇ ਗੁਰੂ ਨਾਨਕ ਦਾ ਪੰਥ ਆ, ਇਹਦੇ ਗੁਰੂ ਨਾਨਕ ਪਾਤਸ਼ਾਹ ਦਾ ਧਰਮ ਆ। ਇੱਥੇ ਸਿਦਕ ਵਾਲੇ ਨਿਭਣੇ ਆ, ਸਿਦਕ ਵਾਲੇ। ਚਮਕੌਰ ਦੀ ਗੜ੍ਹੀ ਸਿੱਖੀ ਦਾ ਪੈਰਾਮੀਟਰ ਦੱਸਦੀ ਆ, ਕਿਸੇ ਨੇ ਚੈੱਕ ਕਰਨਾ ਹੋਵੇ ਸਿੱਖੀ ਦਾ ਲੈਵਲ ਕੀ ਆ, ਉਹ ਚਮਕੌਰ ਦੀ ਗੜ੍ਹੀ ਨੂੰ ਜਾ ਕੇ ਵੇਖ ਆਇਓ। ਇੱਕ ਵਾਰ ਸਾਰੀ ਸੰਗਤ ਆਖੋ ਸਤਨਾਮ। ਇਥੋਂ ਸਤਿਗੁਰੂ ਗੁਰਦੇਵ ਪਾਤਸ਼ਾਹ ਨੇ ਤਿੰਨੇ ਸਿੰਘ ਵੱਖਰੇ ਕਰ ਦਿੱਤੇ ਤੇ ਮਹਾਰਾਜ ਨੇ ਪਹਿਲੀ ਰਾਤ ਦਾ ਸਫ਼ਰ ਹੁਣ ਕੱਲਿਆਂ ਨੇ ਸ਼ੁਰੂ ਕੀਤਾ। ਹੁਣ ਮਹਾਰਾਜ ਤੁਰੇ, ਪਿੰਡ ਪਵਾਤ ਆ ਗਿਆ। ਮਹਾਰਾਜ ਇੱਕ ਪੱਥਰ ਤੇ ਬਹਿ ਗਏ ਤੇ ਮਹਾਰਾਜ ਨੇ ਆਪਣੇ ਪੈਰਾਂ ਤੋਂ ਜੋੜਾ ਲਾਹ ਕੇ ਜਦੋਂ ਵੇਖਿਆ ਨਾ, ਤੇ ਉਹ ਜੋੜਾ ਮਹਾਰਾਜ ਦੇ ਪੈਰਾਂ ਨਾਲ ਲੱਗ ਲੱਗ ਕੇ ਤੇ ਮਹਾਰਾਜ ਦੇ ਚਰਨ ਛਿੱਲ ਚੁੱਕਾ ਸੀ, ਕਿਉਂਕਿ ਚਰਨ ਸੁੱਜ ਗਏ ਠੰਡ ਦੇ ਨਾਲ। ਮਹਾਰਾਜ ਨੇ ਕੁਝ ਸਮਾਂ ਬਹਿ ਕੇ ਪੱਥਰ ਦੇ ਉੱਤੇ ਆਪਣੇ ਚਰਨ ਘੁੱਟੇ, ਜੋੜਾ ਪਾ ਕੇ ਵੇਖਿਆ ਪਰ ਤੁਰਿਆ ਨਾ ਗਿਆ। ਮਹਾਰਾਜ ਨੇ ਜੋੜਾ ਲਾਹ ਕੇ ਤੇ ਉੱਥੇ ਰੱਖ ਦਿੱਤਾ। ਹੁਣ ਇੱਥੋਂ ਗੁਰੂ ਕਲਗੀਧਰ ਪਾਤਸ਼ਾਹ ਨੇ ਅਗਲਾ ਸਫ਼ਰ ਨੰਗੇ ਪੈਰੀ ਸ਼ੁਰੂ ਕੀਤਾ। ਅਗਲੇ ਬੰਨੇ ਪਿੰਡ ਆ ਗਿਆ ਬਹਿਲੋਲਪੁਰ। ਮਹਾਰਾਜਾ ਜੇ ਪਿੰਡ 'ਚ ਐਂਟਰ ਨਹੀਂ ਹੋਏ, ਦੋ ਗੁੱਜਰਾਂ ਦੇ ਮੁੰਡੇ ਸੀ, ਅਲਫੂ ਤੇ ਗਾਮੂ, ਜਿਨ੍ਹਾਂ ਦੀਆਂ ਮੱਝਾਂ ਗਵਾਚੀਆਂ ਸੀ ਤੇ ਮੱਝਾਂ ਲੱਭਦੇ ਲੱਭਦੇ ਜਦੋਂ ਉਧਰ ਨੂੰ ਆਏ ਨਾ, ਤੇ ਗੁਰੂ ਗੋਬਿੰਦ ਸਿੰਘ ਨੂੰ ਪਛਾਣ ਕੇ ਤੇ ਦੋਵੇਂ ਹੱਸ ਪਏ। ਕਿਉਂ? ਅਲਫੂ ਤੇ ਗਾਮੂ ਕਹਿੰਦੇ ਆਨੰਦਪੁਰ ਵਾਲਾ ਗੁਰੂ ਆ। ਦੂਜਾ ਕਹਿੰਦਾ ਹਾਂ। ਕਹਿੰਦਾ ਸਰਕਾਰ ਨੇ ਇਹਦੇ ਸਿਰ ਤੇ ਇਨਾਮ ਰੱਖਿਆ ਵੀ ਜਿਹੜਾ ਗੁਰੂ ਗੋਬਿੰਦ ਸਿੰਘ ਜਿਉਂਦਾ ਫੜਾਵੇ ਮੂੰਹ ਮੰਗੇ ਪੈਸੇ, ਮੂੰਹ ਮੰਗੇ। ਤੇ ਆਪਾਂ ਦੋਵੇਂ ਜਾਣੇ ਹੈਗੇ ਆ, ਤਗੜੇ ਆ, ਇਹ ਕੱਲਾ ਇੱਕ ਵਾਰੀ ਜੱਫਾ ਭਰ ਕੇ ਥੱਲੇ ਸੁੱਟ ਲਿਆ ਤੇ ਸਰਕਾਰ ਕੋਲੋਂ ਮੂੰਹ ਮੰਗੇ ਪੈਸੇ ਲਵਾਂਗੇ। ਦੋਵੇਂ ਜਾਣੇ ਗੁਰੂ ਗੋਬਿੰਦ ਸਿੰਘ ਨੂੰ ਫੜਨ ਵਾਸਤੇ ਵਧੇ। ਮਹਾਰਾਜ ਨੇ ਆਵਾਜ਼ ਮਾਰ ਕੇ ਆਖਿਆ ਦੱਸੋ ਚਾਹੀਦਾ ਕੀ ਆ, ਕਿਉਂਕਿ ਮਹਾਰਾਜ ਨੂੰ ਪਤਾ ਲੱਗ ਗਿਆ ਕੀ ਕਰਨ ਲੱਗੇ। ਉਹ ਕਹਿੰਦੇ ਮਹਾਰਾਜ ਜੋ ਦੇ ਦੋਗੇ। ਮਹਾਰਾਜ ਨੇ ਜੇਬ ਨੂੰ ਹੱਥ ਮਾਰਿਆ, ਦੋ ਸੋਨੇ ਦੀਆਂ ਮੋਹਰਾਂ ਨਿਕਲੀਆਂ। ਮਹਾਰਾਜ ਨੇ ਅਲਫੂ ਤੇ ਗਾਮੂ ਦੇ ਹੱਥ ਤੇ ਸੋਨੇ ਦੀ ਮੋਹਰ ਰੱਖੀ ਤੇ ਮਹਾਰਾਜ ਲਾਗੋਂ ਲੰਘ ਗਏ। ਅਲਫੂ ਤੇ ਗਾਮੂ ਨੇ ਸੋਨੇ ਦੀ ਮੋਹਰ ਜੇਬ 'ਚ ਪਾ ਲਈ ਤੇ ਇੱਕ ਦੂਜੇ ਦੇ ਕੰਨ 'ਚ ਆਵਾਜ਼ ਮਾਰ ਕੇ ਕਹਿੰਦੇ ਵੀ ਇਹਦੇ ਕੋਲੋਂ ਤੇ ਸੋਨੇ ਦੀ ਮੋਹਰ ਲੈ ਲਈ ਆ, ਸਰਕਾਰੀ ਇਨਾਮ ਤੇ ਅਜੇ ਵੀ ਮਿਲ ਸਕਦਾ ਵਾ, ਤਗੜੇ ਹੋ ਗਏ ਮਗਰੋਂ ਦੀ ਜੱਫਾ ਭਰ ਲਈਏ, ਗੁਰੂ ਗੋਬਿੰਦ ਸਿੰਘ ਤਗੜਾ ਥੋੜਾ। ਹੱਦੋਂ ਵੱਧ ਕੀਤਾ ਲਾਲਚ ਬੰਦੇ ਦੀ ਮੌਤ ਦਾ ਕਾਰਨ ਬਣਦਾ।
ਦੁਨੀਆ ਦੀ ਹਰ ਚੀਜ਼ ਪ੍ਰਮਾਤਮਾ ਨੇ ਲਿਮਟ 'ਚ ਬਣਾਈ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਲਿਮਟ 'ਚ ਆ। ਲਿਮਟ 'ਚ ਆ ਤੇ ਦੁਨੀਆ ਚੱਲ ਰਹੀ ਆ। ਤੇ ਜਦੋਂ ਲਿਮਟ ਤੋਂ ਬਾਹਰ ਹੁੰਦਾ ਹੈ, ਉਦੋਂ ਬੰਦੇ ਦੀ ਜ਼ਿੰਦਗੀ ਤਬਾਹੀ ਵਾਲੇ ਪਾਸੇ ਤੁਰਦੀ ਆ। ਲਾਲਚ ਆ ਤੇ ਸਵੇਰੇ ਉੱਠ ਕੇ ਦੁਕਾਨ ਖੋਲਦੇ ਜੇ, ਲਾਲਚ ਆ ਤੇ ਸਵੇਰੇ ਜੌਬ ਤੇ ਜਾਂਦੇ ਜੇ, ਲਾਲਚ ਆ ਤੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਪੈਸੇ ਘਰ ਲਿਆਉਂਦੇ ਜੇ। ਪਰ ਜਦੋਂ ਲਾਲਚ ਆਊਟ ਆਫ ਕੰਟਰੋਲ ਹੋਇਆ, ਉੱਥੇ ਬੰਦਾ ਫਿਰ ਠੱਗੀ ਕਰਦਾ ਵਾ, ਉੱਥੇ ਦੂਜੇ ਦੀ ਜੇਬ ਵੇਖਦਾ। ਦੁਨੀਆ ਦੀ ਹਰ ਚੀਜ਼ ਇੱਕ ਲਿਮਟ 'ਚ ਬੰਨੀ ਆ। ਕੁਦਰਤ ਨੇ ਤੇ ਬੰਨੀ ਬੰਨੀ, ਸਾਇੰਸ ਨੇ ਵੀ ਬੰਨੀ ਆ। ਤੁਸੀਂ ਭਾਵੇਂ ਗੱਡੀ ਇੱਕ ਲੱਖ ਦੀ ਲੈ ਆਓ ਤੇ ਭਾਵੇਂ ਗੱਡੀ ਇੱਕ ਕਰੋੜ ਦੀ ਲੈ ਆਓ, ਜਦੋਂ ਗੱਡੀ ਦੇ ਸਟੀਅਰਿੰਗ ਤੇ ਬਹੋਗੇ ਨਾ ਤੇ ਸੈਲਫ ਮਾਰ ਕੇ ਸਟਾਰਟ ਕਰੋਗੇ, ਤੇ ਜਦ ਉਹਦੀ ਸਪੀਡ ਵਾਲੀ ਸੂਈ ਆ ਨਾ, ਉਹਦੇ ਨਾਲ ਨਾਲ ਇੱਕ ਹਰੀ ਲਾਈਨ ਆਉਂਦੀ ਆ। ਉਹ ਸੂਈ ਤਾਂ ਚੜ੍ਹਦੀ ਜਾਂਦੀ, ਤੁਸੀਂ ਗੱਡੀ ਭਜਾਈ ਜਾਂਦੇ ਜੇ, ਹਰੇ ਤੱਕ ਤੇ ਠੀਕ ਆ, ਪਰ ਜਦੋਂ ਤੁਸੀਂ ਹਰੇ ਤੋਂ ਤਾਂਹ ਨੂੰ ਸੂਈ ਖੜੀ ਨਾ, ਅਗਲੇ ਬੰਨੇ ਲਾਲ ਅੱਖਰ ਸ਼ੁਰੂ ਹੋ ਜਾਂਦੇ ਆ, ਫਿਰ ਪਤਾ ਲੱਗ ਜਾਂਦਾ ਵੀ ਹੁਣ ਆਊਟ ਆਫ ਕੰਟਰੋਲ ਆ, ਜਾਂ ਮਰੇਗਾ ਤੇ ਜਾਂ ਮਾਰੇਗਾ ਕਿਸੇ ਨੂੰ। ਇਹ ਦੁਨੀਆ ਦੀ ਅਟਲ ਸਚਾਈ ਆ। ਰੱਜ ਕੇ ਖਾਧਾ ਘਿਓ ਵੀ ਬੰਦੇ ਲਈ ਬਿਮਾਰੀ ਬਣ ਜਾਂਦਾ। ਕਿਉਂ? ਕਿਉਂਕਿ ਆਊਟ ਆਫ ਕੰਟਰੋਲ ਹੋ ਗਿਆ। ਕੁਦਰਤ ਨੇ ਹਰ ਚੀਜ਼ ਲਿਮਟ 'ਚ ਬਣਾਈ ਆ ਤੇ ਲਾਲਚ ਤੇ ਏਡੀ ਭੈੜੀ ਬਲਾ ਵਾ, ਇਹ ਲੋੜ ਤੋਂ ਵਧਿਆ ਇੰਨਾ ਘਾਤਕ ਸਿੱਧ ਹੁੰਦਾ ਵਾ ਵੀ ਇਹਦੇ ਡੰਗੇ ਮੁੜ ਕੇ ਪੈਰ ਨਹੀਂ ਲੱਗੇ ਲੋਕਾਂ ਦੇ। ਅਲਫੂ ਤੇ ਗਾਮੂ ਆਂਦੇ ਫੜ ਲਈਏ ਮਹਾਰਾਜ ਨੂੰ। ਦੋਵੇਂ ਜਣੇ ਸੋਚਣ ਲੱਗ ਪਏ ਨਾ ਵੀ ਇਹਦੇ ਕੋਲ ਮੋਹਰ ਤੇ ਲੈ ਲਈ ਆ, ਤੇ ਜੇ ਮਗਰੋਂ ਜੱਫਾ ਭਰ ਲਿਆ ਤੇ ਗੁਰੂ ਗੋਬਿੰਦ ਸਿੰਘ ਕਿੱਡਾ ਕੁ ਤਗੜਾ ਕਿਤੇ। ਹੁਣ ਅਲਫੂ ਤੇ ਗਾਮੂ ਦੀ ਜਾਣੇ ਬਲਾ, ਉਹ ਜਿਹਨੂੰ ਦਸ ਲੱਖ ਬੰਦਾ ਨਹੀਂ ਫੜ ਸਕਿਆ ਘੇਰਾ ਪਾ ਕੇ, ਤੁਸੀਂ ਉਹਦਾ ਕੀ ਵਿਗਾੜ ਲੋਗੇ? ਜਦੋਂ ਮਹਾਰਾਜ ਦੇ ਵੱਲ ਨੂੰ ਵਧੇ ਨਾ, ਮਹਾਰਾਜ ਕਹਿੰਦੇ ਖਬਰਦਾਰ, ਰੁਕ ਜਾਓ। ਨਹੀਂ ਰੁਕੇ, ਫਿਰ ਲਾਗੇ ਆਏ। ਮਹਾਰਾਜ ਕਹਿੰਦੇ ਖਬਰਦਾਰ, ਨਹੀਂ ਰੁਕੇ। ਤੇ ਜਿੰਨੇ ਚਿਰ ਨੂੰ ਬਿਲਕੁਲ ਲੱਗ ਗਿਆ, ਜਦੋਂ ਮਹਾਰਾਜ ਨੂੰ ਜੱਫਾ ਭਰਨ ਲੱਗੇ ਨਾ, ਸੱਚੇ ਪਾਤਸ਼ਾਹ ਨੇ ਸ੍ਰੀ ਸਾਹਿਬ ਬੇਮਿਆਨ ਕੀਤੀ, ਇੱਕੋ ਭਰਵਾਂ ਵਾਰ ਕੀਤਾ, ਇੱਕੇ ਵਾਰ 'ਚ ਦੋਵਾਂ ਭਰਾਵਾਂ ਦੇ ਸਿਰ ਵੱਢ ਕੇ ਥੱਲੇ ਸੁੱਟ ਦਿੱਤੇ। ਸ਼ਸਤਰ ਸ਼ਸਤਰ ਹੀ ਆ। ਕੱਲੇ ਜਾਂਦੇ ਸੀ ਨਾ ਮਹਾਰਾਜ, ਤੇ ਮਹਾਰਾਜ ਦੇ ਹੱਥ 'ਚ ਸ਼ਸਤਰ ਵੀ ਉਹ ਸਵਾ ਲੱਖ ਵਰਗਾ ਸੀ। ਮਾਰਸ਼ਲ ਕੌਮ ਆ ਸਿੱਖ ਕੌਮ, ਮਾਰਸ਼ਲ ਕੌਮ। ਸਾਡੇ ਕੋਲੋਂ ਸ਼ਸਤਰ ਵੀ ਖੋਏ ਗਏ ਤੇ ਸਾਡੇ ਕੋਲੋਂ ਬਸਤਰ ਵੀ ਖੋਏ ਗਏ। ਖੋਹਣ ਦੀ ਤਿਆਰੀ 'ਚ ਬੈਠੇ ਆ ਅਗਲੇ।
ਸਾਡੇ ਮਨਾਂ 'ਚ ਡਰ ਕਿੱਥੋਂ? ਕਦੀ ਤੇਗਾਂ ਨਾਲ ਖੇਡ ਕੇ ਖਾਲਸਾ ਜਵਾਨ ਹੁੰਦਾ ਸੀ, ਤੇਗਾਂ ਨਾਲ ਖੇਡ ਕੇ ਖਾਲਸਾ ਜਵਾਨ ਹੁੰਦਾ ਸੀ। ਤੇ ਅੱਜ ਕਿਸੇ ਦੇ ਘਰ ਤੁਸੀਂ ਪਹਿਲੀ ਤੇ ਗੱਲ ਕਿਰਪਾਨ ਲੱਭਣੀ ਨਹੀਂ ਕਿਸੇ ਦੇ ਘਰੋਂ। ਜੇ ਲੱਭ ਗਈ, ਝਾਤੀ ਮਾਰ ਲਿਓ, ਲੱਭ ਗਈ ਤੇ ਜੰਗਾਲੀ ਇੰਨੀ ਹੋਣੀ ਵੀ ਪਹਿਲਾਂ ਸਾਰੇ ਟੱਬਰ ਕੋ ਜ਼ੋਰ ਲਾ ਕੇ ਨਹੀਂ ਨਿਕਲਦੀ ਉਹ। ਤੇ ਜੇ ਮਾੜੀ ਕਿਸਮਤ ਨੂੰ ਨਿਕਲ ਆਈ ਤੇ ਮਾਈ ਨੇ ਦੂਰੋਂ ਕਹਿ ਦੇਣਾ, ਨਾ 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 ਵਿੱਚ ਪਾ ਦੇ, ਇਹਨੇ ਖੂਨ ਮੰਗਣਾ ਹੀ, ਔਰ ਉਹਨੇ ਪਕੌੜੇ ਮੰਗਣੇ, ਤਲਵਾਰ ਆ ਖੂਨ ਹੀ ਮੰਗੂਗੀ। ਵੀ ਉਹਨੇ ਪਕੌੜੇ ਮੰਗਣੇ ਤੁਹਾਡੇ ਕੋਲ, ਇਹ ਤਲਵਾਰ ਆ, ਇਹਨੇ ਖੂਨ ਹੀ ਮੰਗਣਾ ਹੈ। ਤੇ ਜਿਹੜਾ ਆਪਣੇ ਹੱਥ ਤੇ ਲੱਗਾ ਕੱਟ ਦਾ ਖੂਨ ਨਹੀਂ ਜਰ ਸਕਦਾ, ਉਹ ਦੇਸ਼ ਕੌਮ ਲਈ ਮੁੜ ਕੇ ਸਿਰ ਤਲੀ ਤੇ ਰੱਖ ਕੇ ਲੜੂਗਾ ਕਿੱਦਾਂ? ਨਹੀਂ ਲੜ ਸਕਦਾ। ਸ਼ਸਤਰਨ ਕੇ ਅਧੀਨ ਹੈ ਰਾਜ। ਜਦੋਂ ਲੋੜ ਪਈ ਉਦੋਂ ਕਲਮਾਂ ਨਹੀਂ ਨਾਸਾਂ ਤੇ ਵੱਜਣੀਆਂ, ਉਦੋਂ ਕਾਪੀਆਂ ਨਹੀਂ ਨਾਸਾਂ, ਕਾਪੀ ਕਲਮ ਕੰਮ ਆਉਣੀ ਟੇਬਲ ਟਾਕ ਤੇ। ਜਿੱਥੇ ਸੁਲਾ ਦੀ ਗੱਲ ਹੋਈ ਉੱਥੇ ਸਟੱਡੀ ਕੰਮ ਆਉਣੀ ਆ। ਤੇ ਜਦੋਂ ਨਾਸਾਂ ਚੋਂ ਧੂਆਂ ਕੱਢਣ ਦੀ ਵਾਰੀ ਆਈ ਉਦੋਂ ਘਸੁੰਨ ਕੰਮ ਆਉਣਾ ਬੰਦੇ ਦਾ।
ਕਦੇ ਮੰਗਿਆ ਕਿਸੇ ਦਾ ਰਾਜ ਦਿੱਤੇ, ਤੇ ਰਾਜ ਤਾਂ ਪਿਆ ਸਦਾ ਤਲਵਾਰ ਦੇ ਨੇ। ਰਾਜ ਕੇ ਇਤਫਾਕ ਦੇ ਮਗਰ ਆਉਂਦੇ, ਰਾਜ ਆਸ਼ਿਕ ਤੇਗ ਦੀ ਧਾਰ ਦੇ ਨੇ। ਆਉਣ ਲੱਗੇ ਵੀ ਖੂਨ ਦੇ ਨਾਲ ਨਹਾਉਂਦੇ, ਜਾਣ ਲੱਗੇ ਵੀ ਖੂਨ ਖਲਾਰ ਦੇ ਖਲਾਰ ਦੇ ਨੇ।
ਸਾਡੇ ਜ਼ਿਹਨ ਵਿੱਚ ਇਹਦੇ ਦੋ ਨਾਮ ਆ, ਇੱਕ ਕਿਰਪਾਨ, ਇੱਕ ਤਲਵਾਰ। ਔਰੰਗਜ਼ੇਬ ਦੇ ਹੱਥ 'ਚ ਫੜੀ ਤਲਵਾਰ ਆ, ਗੁਰੂ ਗੋਬਿੰਦ ਸਿੰਘ ਦੇ ਹੱਥ 'ਚ ਫੜੀ ਕਿਰਪਾਨ ਆ। ਵਜ਼ੀਰ ਖਾਨ ਦੇ ਹੱਥ 'ਚ ਫੜੀ ਤਲਵਾਰ ਆ, ਉਹੋ ਜਦੋਂ ਕਨਵਰਟ ਹੋ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਹੱਥ 'ਚ ਆਉਂਦੀ ਆ, ਇਹ ਫਿਰ ਕਿਰਪਾਨ ਬਣ ਜਾਇਆ ਕਰਦੀ ਹੈ, ਕਿਰਪਾਨ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਉਹ ਡਾਕਟਰ ਆ ਜਿਸ ਡਾਕਟਰ ਨੇ ਇਸ ਦੇਸ਼ ਦੇ ਹੱਡਾਂ 'ਚੋਂ ਗੁਲਾਮੀ ਕੱਢੀ। ਸੁਣਾਵਾਂ ਗੱਲ ਇੱਕ?
ਗਾਂਧੀ ਨੇ ਕਿਸੇ ਵਕਤ ਯੰਗ ਇੰਡੀਆ ਅਖਬਾਰ ਦੇ ਵਿੱਚ ਇੱਕ ਬਿਆਨ ਲਵਾਇਆ, ਪੁਰਾਣੇ ਸਮੇਂ ਦੀ ਗੱਲ ਹੈ, ਕਿ ਗੁਰੂ ਗੋਬਿੰਦ ਸਿੰਘ ਇੱਕ ਭੁੱਲਿਆ ਰਹਿਬਰ ਆ। ਗੁਰੂ ਗੋਬਿੰਦ ਸਿੰਘ ਭੁੱਲਿਆ ਰਹਿਬਰ ਆ। ਹੋਵੇ ਰਹਿਬਰ ਤੇ ਉਹਦੇ ਹੱਥ 'ਚ ਕਿਰਪਾਨ ਕੀ ਕਰਦੀ ਆ? ਹੋਵੇ ਗੁਰੂ ਤੇ ਉਹਦੇ ਹੱਥ 'ਚ ਕਿਰਪਾਨ ਕੀ ਕਰਦੀ? ਮੈਂ ਕਹਾਂਗਾ ਵੀ ਗੁਰੂ ਗੋਬਿੰਦ ਸਿੰਘ ਇੱਕ ਭੁੱਲਿਆ ਸੀ। ਸਾਡੀ ਕੌਮ ਦੀ ਖੁਸ਼ਕਿਸਮਤੀ ਆ, ਸਾਡੇ ਕੋਲ ਪ੍ਰਿੰਸੀਪਲ ਗੰਗਾ ਸਿੰਘ ਵਰਗਾ ਵਿਦਵਾਨ ਹੈਗਾ। ਗਾਂਧੀ ਨਗਰ ਜਾ ਕੇ ਤੇ ਗਾਂਧੀ ਘੇਰ ਲਿਆ ਅਗਲਿਆਂ ਨੇ। ਕਹਿੰਦੇ ਗਾਂਧੀ ਇੱਥੇ ਬਹਿ ਕੇ ਕੁਝ ਗੱਲਾਂ ਦਾ ਜਵਾਬ ਦੇ, ਤੈਨੂੰ ਗੁਰੂ ਗੋਬਿੰਦ ਸਿੰਘ ਦੇ ਹੱਥ 'ਚ ਫੜੀ ਕਿਰਪਾਨ ਚੁੱਭਦੀ ਆ? ਕਹਿੰਦਾ ਭਗਵਾਨ ਏ। ਗਾਂਧੀ ਕਹਿੰਦਾ ਕਹਿੰਦਾ ਭਗਵਾਨ ਏ, ਭਗਵਾਨ ਦੇ ਹੱਥ 'ਚ ਕਿਰਪਾਨ ਕੀ ਕਰਦੀ ਏ? ਪ੍ਰਿੰਸੀਪਲ ਗੰਗਾ ਸਿੰਘ ਕਹਿੰਦਾ ਤੈਨੂੰ ਪਰਸ਼ੂਰਾਮ ਦੇ ਹੱਥ 'ਚ ਕੁਹਾੜਾ ਨਹੀਂ ਦਿਸਦਾ? ਭਗਵਾਨ ਏ, ਉਹਦੇ ਹੱਥ 'ਚ ਕੁਹਾੜਾ ਕੀ ਕਰਦਾ? ਤੈਨੂੰ ਸ਼੍ਰੀ ਰਾਮਚੰਦਰ ਦੇ ਹੱਥ 'ਚ ਫੜਿਆ ਤੀਰ ਕਮਾਨ ਨਹੀਂ ਦਿਸਦਾ? ਉਹ ਵੀ ਤੇ ਭਗਵਾਨ ਏ, ਉਹਨੇ ਤੀਰ ਕਮਾਨ ਕਿਉਂ ਫੜਿਆ? ਤੈਨੂੰ ਕ੍ਰਿਸ਼ਨ ਦੀ ਉਂਗਲ ਤੇ ਚੜਿਆ ਸੁਦਰਸ਼ਨ ਚੱਕਰ ਕਿਉਂ ਨਹੀਂ ਦਿਸਦਾ? ਉਹ ਵੀ ਤੇ ਭਗਵਾਨ ਆ, ਚੱਕ ਸ਼ਸਤਰ ਤੇ ਉਹਦੇ ਹੱਥਾਂ 'ਚ ਵੀ ਹੈਗਾ। ਅਸਲ ਵਿੱਚ ਗੁਰੂ ਗੋਬਿੰਦ ਸਿੰਘ ਇੱਕ ਡਾਕਟਰ ਆ। ਬੰਦੇ ਚੌਂਕ 'ਚ ਲੜ ਪੈਣ, ਬੰਦੇ ਚੌਂਕ 'ਚ ਲੜ ਪੈਣ ਤੇ ਇੱਕ ਦੂਜੇ ਦੇ ਢਿੱਡ ਵਿੱਚ ਛੁਰਾ ਮਾਰ ਕੇ ਬੰਦੇ ਨੂੰ ਫੱਟੜ ਕਰਤਾ। ਬੰਦਾ ਲੈ ਗਏ ਹਸਪਤਾਲ, ਕ੍ਰਿਮੀਨਲ ਨੇ ਵੀ ਢਿੱਡ ਹੀ ਪਾੜਿਆ, ਬੰਦਾ ਹਸਪੀਟਲ ਲੈ ਗਏ ਤੇ ਡਾਕਟਰ ਨੇ ਇੱਕੋ ਗੱਲ ਆਖੀ ਵੀ ਇਹਦਾ ਢਿੱਡ ਪਾੜ ਕੇ ਆਪਰੇਸ਼ਨ ਕਰਨਾ ਪੈਣਾ। ਹੁਣ ਢਿੱਡ ਡਾਕਟਰ ਨੇ ਵੀ ਪਾੜਨਾ ਵਾ, ਸਮਝਣ ਦਾ ਯਤਨ ਕਰਿਓ। ਕ੍ਰਿਮੀਨਲ ਬੰਦੇ ਨੇ ਵੀ ਢਿੱਡ ਪਾੜਿਆ ਵਾ ਤੇ ਵੈਂਟੀਲੇਟਰ ਤੇ ਡਾਕਟਰ ਨੇ ਵੀ ਢਿੱਡ ਪਾੜਨਾ ਵਾ। ਫਰਕ ਇਹ ਆ ਕਿ ਡਾਕਟਰ ਦੇ ਹੱਥ 'ਚ ਫੜਿਆ ਸ਼ਸਤਰ ਬੰਦੇ ਨੂੰ ਜ਼ਿੰਦਗੀ ਦੇਵੇਗਾ ਤੇ ਕ੍ਰਿਮੀਨਲ ਦੇ ਹੱਥ 'ਚ ਫੜਿਆ ਸ਼ਸਤਰ ਬੰਦੇ ਨੂੰ ਮੌਤ ਦੇਵੇਗਾ। ਗੁਰੂ ਗੋਬਿੰਦ ਸਿੰਘ ਉਹ ਡਾਕਟਰਾਂ ਦਾ ਡਾਕਟਰ ਆ ਜਿਨੇ ਇਸ ਦੇਸ਼ ਦੇ ਹੱਡਾਂ 'ਚੋਂ ਗੁਲਾਮੀ ਦੀ ਪੀਕ ਕੱਢ ਕੇ ਇਸ ਦੇਸ਼ ਨੂੰ ਆਜ਼ਾਦੀ ਦਾ ਸੂਰਜ ਵਿਖਾਇਆ। ਜੇ ਦੇਸ਼ ਦੇਸ਼ ਨਾ ਹੋਤਾ ਅਗਰ ਪਿਤਾ ਦਸ਼ਮੇਸ਼ ਨਾ ਹੋਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਰੇ। ਸਾਹਮਣੇ ਮਹਾਰਾਜ ਨੇ ਜਾ ਕੇ ਇੱਕ ਘਰ ਦਾ ਦਰਵਾਜ਼ਾ ਖੜਕਾਇਆ। ਦਰਵਾਜ਼ਾ ਦਰਵਾਜ਼ਾ ਖੋਲਿਆ ਘਰ ਦੇ ਨੌਕਰ ਨੇ। ਨੌਕਰ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਵੇਖਿਆ ਤੇ ਕਹਿੰਦਾ, ਆਨੰਦਪੁਰ ਵਾਲਾ ਗੁਰੂ? ਮੈਂ ਕਹਿੰਦੇ ਹਾਂਜੀ। ਮਹਾਰਾਜ ਕਹਿੰਦੇ ਇਹ ਦੱਸ ਵੀ ਇਹ ਪੂਰਨ ਮਸੰਦ ਦਾ ਹੀ ਘਰ ਆ। ਪੂਰਨ ਮਸੰਦ ਮਹਾਰਾਜ ਦਾ ਪ੍ਰਚਾਰਕ ਸੀ ਤੇ ਸਟੇਜਾਂ ਤੇ ਮਹਾਰਾਜ ਦੀਆਂ ਗੱਲਾਂ ਸੁਣਾ ਸੁਣਾ ਕੇ ਗੱਫੇ ਲੈਂਦਾ ਹੁੰਦਾ, ਜਿੱਦਾਂ ਚਲੋ ਮੰਨ ਲਓ ਅਸੀਂ ਆਏ ਆ ਤੁਹਾਡੇ ਕੋਲ, ਤੁਸੀਂ ਸਾਨੂੰ ਇਤਿਹਾਸ ਤੋਂ ਖੁਸ਼ ਹੋ ਕੇ ਕੁਝ ਨਾ ਕੁਝ ਦੇਣਾ, ਮਾਇਆ ਦੇਣੀ ਹੈ।
ਮਹਾਰਾਜ ਕਹਿੰਦੇ ਨੌਕਰ ਨੂੰ ਵੀ ਇਹ ਪੂਰਨ ਮਸੰਦ ਦਾ ਘਰ ਆ। ਉਹ ਕਹਿੰਦਾ ਜੀ ਮਹਾਰਾਜ। ਮਹਾਰਾਜ ਕਹਿੰਦੇ ਜਾ ਲਿਆ ਸੱਦ ਕੇ ਉਹਨੂੰ। ਨੌਕਰ ਅੰਦਰ ਗਿਆ, ਗੁਰੂ ਗੋਬਿੰਦ ਸਿੰਘ ਦੇ ਬਾਰੇ ਦੱਸਿਆ ਤੇ ਪੂਰਨ ਮਸੰਦ ਆਪਣੇ ਨੌਕਰ ਦੇ ਗਲ ਪੈ ਗਿਆ। ਕਹਿੰਦਾ ਉਹ ਨਕੰਮਿਆ, ਜਿਹਦੇ ਮਗਰ ਦਸ ਲੱਖ ਬੰਦਾ ਚੜਿਆ ਹੋਵੇ, ਪੱਤਾ ਪੱਤਾ ਜਿਹਦਾ ਵੈਰੀ ਹੋਵੇ, ਤੇ ਉਹਨੂੰ ਮੇਰੇ ਬੂਹੇ ਤੇ ਖਿਲਾਰ ਦਿੱਤਾ ਹੀ। ਸਰਕਾਰ ਨੂੰ ਪਤਾ ਲੱਗਾ ਤੇ ਮੇਰਾ ਘਾਣ ਬੱਚਾ ਪੀੜ ਦੇਣਾ ਵਾ। ਝੂਠ ਮਾਰ ਕੇ ਤੇ ਆਨਾ ਬਹਾਨਾ ਕੱਢ ਕੇ ਤੇ ਗੁਰੂ ਗੋਬਿੰਦ ਸਿੰਘ ਨੂੰ ਭਜਾ ਦੇ, ਗੁਰੂ ਗੋਬਿੰਦ ਸਿੰਘ ਨੂੰ ਭਜਾ ਦੇ, ਆ ਕੇ ਘਰ ਨਹੀਂ ਹੈਗਾ। ਨੌਕਰ ਦਾ ਦਿਮਾਗ ਇਹ ਲੱਗਿਆ ਵੀ ਕਿੱਦਾਂ ਦਾ ਬੰਦਾ ਏ ਜਿਹਨੇ ਸਾਰੀ ਉਮਰ ਗੁਰੂ ਦੇ ਨਾਂ ਦਾ ਖਾਧਾ, ਸਾਰੀ ਉਮਰ ਗੁਰੂ ਦੇ ਨਾਂ ਦੇ ਪੈਸੇ ਇਕੱਠੇ ਕੀਤੇ, ਤੇ ਅੱਜ ਗੁਰੂ ਨੂੰ ਲੋੜ ਪੈਣ ਲੱਗੀ ਆ ਤੇ ਪਿੱਠ ਵਿਖਾ ਕੇ ਚੱਲਿਆ ਚੱਲਿਆ। ਇਹ ਬੰਦੇ ਦੀ ਫਿਤਰਤ ਆ, ਜਿੰਨਾ ਚਿਰ ਤੁਹਾਡੀ ਚੱਲਦੀ ਆ ਸਲਾਮਾਂ ਵਾ, ਜਿੰਨਾ ਚਿਰ ਚੱਲਦੀ ਆ ਸਾਰੇ ਤੁਹਾਡੇ ਯਾਰ ਆ, ਸਾਰੇ ਤੁਹਾਡੇ ਰਿਸ਼ਤੇਦਾਰ ਆ। ਪਤਾ ਹੋਵੇ ਨਾ ਫਲਾਣਾ ਸੂਹ ਦੀ ਚੱਲਦੀ ਆ, ਭਾਊ ਤਰਲੋਕ ਸੋਹਣਾ ਦੀ ਚੱਲਦੀ ਆ, ਤੇ ਜਿਹਨੇ ਕਦੀ ਨਹੀਂ ਨਾ ਕਵਾਇਆ ਉਹ ਵੀ ਇੱਧਰੋਂ ਕੰਨ ਫੜ ਕੇ ਤੇ ਰਿਸ਼ਤੇਦਾਰੀ ਕੱਢੂਗਾ ਵੀ ਔਖੇ ਸੌਖੇ ਟਾਈਮ ਤੇ ਕੰਮ ਲਵਾਂਗੇ। ਤੇ ਜਿੱਦਣ ਪੈ ਗਏ ਦਿਨ ਪੁੱਠੇ ਕਿਸੇ ਬੰਦੇ ਦੇ, ਤੇ ਸਕੇ ਰਿਸ਼ਤੇਦਾਰ ਵੀ ਬਲੌਕ ਮਾਰਨ ਲੱਗਿਆ ਇੱਕ ਮਿੰਟ ਨਹੀਂ ਲਾਉਂਦੇ ਵੀ ਇਹਨੂੰ ਲੋੜ ਪੈ ਜਾਣੀ ਆ ਸਾਡੀ ਮੁੜ ਕੇ। ਦੋ ਭਰਾ ਹੋਣ ਨਾ, ਮੋਟੀ ਜੀ ਗੱਲ ਆ, ਦੋ ਭਰਾ ਹੋਣ, ਇੱਕ ਦੀ ਕੋਠੀ ਜਾਂਦੀ ਹੋਵੇ ਅੰਬਰਾਂ ਨੂੰ ਤੇ ਇੱਕ ਵਿਚਾਰਾ ਹੋਵੇ ਮਾਤੜ ਸਾਥੀ ਗਰੀਬ, ਤੇ ਰਿਸ਼ਤੇਦਾਰਾਂ ਦੀ ਗੱਡੀ ਵੀ ਕੋਠੀ ਵਾਲੇ ਦੇ ਸਾਹਮਣੇ ਹੀ ਆ ਕੇ ਖਲੋਣੀ ਆ, ਦੂਜੇ ਦੇ ਘਰ ਉਹਨਾਂ ਪਹਿਲਾਂ ਨਹੀਂ ਜਾਣਾ ਕਦੀ ਵੀ। ਤੇ ਵੱਡੇ ਘਰੋਂ ਚਾਹ ਪਾਣੀ ਪੀ ਕੇ ਉਧਰੋਂ ਪਤਾ ਵੀ ਆਈ ਪੀ ਟਰੀਟਮੈਂਟ ਮਿਲਣੀ ਆ, ਗਿਰੀਆਂ ਛੁਹਾਰੇ ਨਾਲ ਕਾਜੂ ਬਦਾਮ ਮਿਲਣੇ ਆ, ਤੇ ਮੁੜ ਕੇ ਜਾਣ ਲੱਗਿਆਂ ਤੇ ਚਲੋ ਉੱਧਰੋਂ ਵੀ ਹੋ ਜਾਈਏ ਘੜੀ ਵੀ ਉਧਰ ਉਧਰ ਗਲੋਂ ਗਲਾਵਾਂ ਲਾ ਕੇ ਜਾਣਾ ਆਪਾਂ, ਕਿਉਂਕਿ ਉਹ ਬੰਦਾ ਲੋੜਵੰਦ ਆ, ਗਰੀਬ ਆ, ਉਹਨੇ ਦੇਣਾ ਕੱਖ ਨਹੀਂ, ਮੰਗ ਭਾਵੇਂ ਲਵੇ ਸਾਡੇ ਕੋਲ। ਦੁਨੀਆ ਦੀ ਅਟੱਲ ਸਚਾਈ ਹੈ, ਚੱਲਦੀ ਨੂੰ ਸਲਾਮਾਂ ਨੇ ਪਾਈ। ਇੱਥੇ ਪਾਣੀ ਚੱਲਦਾ ਹੋਵੇ ਤੇ ਲੋਕੀ ਮੱਥਾ ਟੇਕਦੇ ਆ। ਕਰੋੜ ਰੁਪਈਏ ਦਾ ਸਵਿਮਿੰਗ ਪੂਲ ਬਣਾ ਦਿਓ ਨਾ ਤੇ ਪਾਣੀ ਵਿੱਚ ਖਿਲਾਰ ਦਿਓ, ਤੇ ਮਹੀਨੇ ਬਾਅਦ ਆ ਮੁਸ਼ਕ ਆਉਣ ਲੱਗ ਪੈਣਾ ਤੇ ਨੱਕ ਤੇ ਕੱਪੜਾ ਰੱਖਣਾ ਪੈਣਾ, ਕਿਉਂਕਿ ਖਲੋਤਾ ਸੀ। ਖਲੋਤੇ ਪਾਣੀ ਨੂੰ ਨਹੀਂ ਕੋਈ ਪੁੱਛਦਾ। ਗੁੱਟ ਤੇ ਘੜੀ ਭਾਵੇਂ ਤੁਸੀਂ ਕਰੋੜ ਰੁਪਈਏ ਦੀ ਬੰਨ ਲਓ, ਲੱਖ ਰੁਪਈਏ ਦੀ ਬੰਨ ਲਓ, ਟਾਈਮ ਨਹੀਂ ਨਾ ਦੱਸਦੀ, ਲੋਕੀ ਕਹਿੰਦੇ ਅੱਗ ਲਾ। ਦਸਾਂ ਰੁਪਈਆਂ ਦੀ ਬੰਨ ਲਓ, ਟਾਈਮ ਦੱਸਦੀ ਆ, ਲੋਕੀ ਗੁੱਟ ਚੁੰਮਣ ਤੱਕ ਜਾਂਦੇ, ਕਿਉਂਕਿ ਚੱਲਦੀ ਆ। ਇੱਥੇ ਚੱਲਦੀ ਨੂੰ ਨਮਸਕਾਰਾਂ ਜੇ, ਇੱਥੇ ਚੱਲਦੀ ਨੂੰ ਸਲਾਮਾਂ ਜੇ। ਇਸ ਕਰਕੇ ਗੁਰੂ ਦੇ ਦਰਬਾਰ 'ਚ ਜਦੋਂ ਵੀ ਆਓ ਨਾ, ਇੱਕ ਚੀਜ਼ ਮੰਗਿਆ ਕਰੋ, ਬਾਕੀ ਜੋ ਮੰਗਦੇ ਠੀਕ ਆ, ਸੱਚੇ ਪਾਤਸ਼ਾਹ ਤੰਦਰੁਸਤੀ ਜ਼ਰੂਰ ਦਵੀਂ। ਤੰਦਰੁਸਤੀ ਤੋਂ ਵੱਡਾ ਖਜ਼ਾਨਾ ਕੋਈ ਨਹੀਂ ਹੈਗਾ। ਜਿੰਨਾ ਹੱਥਾਂ ਨੇ ਸਾਰੀ ਉਮਰ ਐਦਾਂ ਕੀਤਾ ਵਾ ਨਾ, ਐਦਾਂ ਕੀਤਾ, ਜਿੱਦਣ ਐਂ ਕਰਨਾ ਪੈ ਗਿਆ ਪਤਾ ਉਦੋਂ ਲੱਗਣਾ।
ਇੱਕ ਮਾਈ ਆ ਜਿਹਨੇ ਸਾਰੀ ਉਮਰ ਆਪਣੇ ਮਰਦ ਦੇ ਸਿਰ ਤੇ ਰਾਜ ਕੀਤਾ, ਲਿਆ ਕੇ ਤੇ ਪੈਸੇ ਐ ਫੜਾ ਦਿੱਤੇ, ਸਾਰੀ ਦੀ ਸਾਰੀ ਤਨਖਾਹ ਲਿਆ ਕੇ ਦੇ ਦਿੱਤੀ। ਰੱਬ ਨਾ ਕਰੇ ਉਹ ਦੁਨੀਆ ਤੋਂ ਚਲ ਗਿਆ। ਪਤਾ ਤੇ ਉਦਾਂ ਲੱਗਣਾ ਜਿੱਦਾਂ ਨੌਵਾਂ ਦੇ ਕੋਲੋਂ ਰੁਪਈਆ ਸੌ ਉਧਾਰਾ ਮੰਗਣਾ ਪੈ ਗਿਆ। ਉਹਨੂੰ ਐਂ ਲੱਗਣਾ ਜਿਵੇਂ ਤਖਤ ਤੋਂ ਡਿੱਗੀ ਹੋਵਾਂ ਮੈਂ, ਜਿਵੇਂ ਰਾਜ ਭਾਗ ਤੋਂ ਡਿੱਗੀ ਹੋਵਾਂ। ਕੁਦਰਤੀ ਮਾਰ ਹੈ, ਚੱਲਦੀ ਸੀ ਤੇ ਸਾਰੇ ਮਗਰ ਮਗਰ ਸੀ, ਨਹੀਂ ਚੱਲਦੀ ਤੇ ਫਿਰ ਤੂੰ ਕੌਣ ਤੇ ਮੈਂ ਕੌਣ। ਨੌਕਰ ਆ ਗਿਆ ਮਹਾਰਾਜ ਦੇ ਕੋਲ ਤੇ ਅੱਖਾਂ 'ਚ ਪਾਣੀ। ਮਹਾਰਾਜ ਕਹਿੰਦੇ ਰੋਂਦਾ ਕਿਉਂ? ਕਹਿੰਦਾ ਸੱਚੇ ਪਾਤਸ਼ਾਹ, ਇਹ ਬੰਦਾ ਸਾਰੀ ਉਮਰ ਤੁਹਾਡਾ ਖਾਂਦਾ ਰਿਹਾ ਤੇ ਅੱਜ ਪੰਜ ਮਿੰਟ ਵੀ ਨਹੀਂ ਤੁਹਾਡੇ ਨਾਲ ਖਲੋਤਾ। ਤੇ ਗੁਰਦੇਵ ਪਾਤਸ਼ਾਹ ਨੇ ਆਵਾਜ਼ ਮਾਰ ਕੇ ਆਖਿਆ, ਮਿੱਤਰਾ ਗੱਲ ਏਦਾਂ, ਬੰਦੇ ਦੀ ਪਰਖ ਹੀ ਇਹੋ ਜਿਹੇ ਟਾਈਮ ਤੇ ਹੁੰਦੀ ਆ। ਗੱਲੀਂ ਸੋ ਸੱਜਣ ਵੀ ਇੱਕ ਟੁੰਡੇਂਦੀ ਨਾ ਲਾਹਾਂ। ਗੱਲਾਂ ਨਾਲ ਸਾਰੇ ਹੀ ਯਾਰ ਆ। ਤੁਹਾਡੀ ਫਰੈਂਡ ਲਿਸਟ 'ਚ ਭਾਵੇਂ ਪੰਜ ਹਜ਼ਾਰ ਬੰਦਾ, ਭਾਵੇਂ ਤੁਹਾਡੇ WhatsApp ਦੇ ਉੱਤੇ ਪੰਜ ਸੌ ਗਰੁੱਪ ਆ, ਜਿੱਦਣ ਲੋੜ ਪਈ ਬਹੁਤਿਆਂ ਦੇ ਨੰਬਰ ਤੁਹਾਨੂੰ ਬੰਦ ਮਿਲਣੇ ਆ ਮੁੜ ਕੇ। ਵੱਖ ਵੇਖ ਲਿਓ ਪਰਤਾ ਕੇ ਕਦੇ, ਉਦੋਂ ਟਾਵੇਂ ਟਾਵੇਂ ਖਲੋਣੇ ਆ ਵੀ ਨਹੀਂ ਤੇਰੇ ਨਾਲ ਆ ਯਾਰਾ। ਮਹਾਰਾਜ ਕਹਿੰਦੇ ਪੂਰਨ ਮਸੰਦ ਜਦੋਂ ਆਨੰਦਪੁਰ ਆਉਂਦਾ ਹੁੰਦਾ ਸੀ ਨਾ, ਅਸੀਂ ਇਹਦੀ ਝੋਲੀ ਵਿੱਚ ਐਦਾਂ ਸੋਨੇ ਦੀਆਂ ਮੋਹਰਾਂ ਪਾਉਂਦੇ ਹੁੰਦੇ ਹਾਂ, ਤੇ ਇਹਨੇ ਨਾਲੇ ਸੋਨੇ ਦੀਆਂ ਮੋਹਰਾਂ ਝੋਲੀ 'ਚ ਪਾਉਣੀਆਂ ਤੇ ਨਾਲੇ ਪਤਾ ਕੀ ਕਿਹਾ ਕਰਨਾ, ਮਹਾਰਾਜ।